ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਦੀ ਪ੍ਰਧਾਨਗੀ ਹੇਠ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਸੰਬੰਧੀ ਭਾਜਪਾ ਵਰਕਰਾਂ ਦੀ ਇੱਕ ਵਰਕਸ਼ਾਪ ਸਥਾਨਕ ਮੱਲੀ ਫਾਰਮ ਸਿਵਲ ਸਿਟੀ ਵਿਖੇ ਆਯੋਜਿਤ ਕੀਤੀ ਗਈ। ਇਸ ਵਰਕਸ਼ਾਪ ਵਿੱਚ ਭਾਜਪਾ ਦੇ ਸੂਬਾ ਮੀਤ ਪ੍ਰਧਾਨ ਜਤਿੰਦਰ ਮਿੱਤਲ ਅਤੇ ਸਕੱਤਰ ਰੇਣੂ ਥਾਪਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਜਤਿੰਦਰ ਮਿੱਤਲ ਨੇ ਇਸ ਸਕੀਮ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ 17 ਸਤੰਬਰ 2023 ਨੂੰ ਪੂਰੇ ਦੇਸ਼ ਵਿੱਚ ਲਾਗੂ ਕੀਤੀ ਗਈ ਸੀ। ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਦੇ ਤਹਿਤ ਤਰਖਾਣ, ਕਿਸ਼ਤੀ ਬਣਾਉਣ ਵਾਲੇ, ਸ਼ਸਤਰ ਬਣਾਉਣ ਵਾਲੇ ਲੁਹਾਰ, ਹਥੌੜੇ ਅਤੇ ਟੂਲਕਿਟ ਬਣਾਉਣ ਵਾਲੇ, ਤਾਲੇ ਬਣਾਉਣ ਵਾਲੇ, ਮੂਰਤੀਕਾਰ, ਸੁਨਿਆਰੇ, ਘੁਮਿਆਰ, ਮੋਚੀ, ਮਿਸਤਰੀ, ਟੋਕਰੀ, ਚਟਾਈ, ਝੂਮਰ ਬਣਾਉਣ ਵਾਲੇ, ਖਿਡੌਣੇ ਬਣਾਉਣ ਵਾਲੇ, ਨਾਈ, ਮੱਛੀਆਂ ਫੜਨ ਵਾਲੇ, ਜਾਲ ਬਣਾਉਣ ਵਾਲੇ 18 ਕਿੱਤਿਆਂ ਨਾਲ ਸੰਬੰਧਿਤ ਰਵਾਇਤੀ ਸਵੈ ਰੁਜ਼ਗਾਰ ਵਾਲੇ ਲੋਕਾਂ ਨੂੰ ਸਹਾਇਤਾ ਪ੍ਰਦਾਨ ਕਰਨ ਅਤੇ ਉਹਨਾਂ ਦੇ ਤਕਨੀਕੀ ਹੁਨਰ ਨੂੰ ਉਤਸ਼ਾਹਿਤ ਕਰਨ ਲਈ ਕੇਂਦਰ ਸਰਕਾਰ ਰਾਹੀਂ 3 ਲੱਖ ਰੁਪਏ 5% ਵਿਆਜ ਤੇ ਲੋਨ ਦਿੱਤਾ ਜਾਵੇਗਾ। ਇਸ ਦੇ ਲਈ ਬਿਨੈਕਾਰਾਂ ਲਈ ਕਾਮਨ ਸਰਵਿਸ ਸੈਂਟਰ ਵਿੱਚ ਰਜਿਸਟਰ ਕਰਨਾ ਲਾਜ਼ਮੀ ਹੋਵੇਗਾ। ਜ਼ਿਲ੍ਹਾ ਮੁਖੀ ਰਜਨੀਸ਼ ਧੀਮਾਨ ਨੇ ਦੱਸਿਆ ਕਿ ਚੁਣੇ ਗਏ ਬਿਨੈਕਾਰਾਂ ਨੂੰ ਮੁੱਢਲੀ ਹੁਨਰ ਸਿਖਲਾਈ ਦਿੱਤੀ ਜਾਵੇਗੀ। 5 ਤੋਂ 7 ਦਿਨਾਂ ਦੀ ਸਿਖਲਾਈ ਲਈ 500 ਰੁਪਏ ਪ੍ਰਤੀ ਦਿਨ ਦਾ ਸਿਖਲਾਈ ਭੱਤਾ ਵੀ ਦਿੱਤਾ ਜਾਵੇਗਾ। ਪਹਿਲੀ ਕਿਸ਼ਤ ਵਜੋਂ ਯੋਗ ਬਿਨੈਕਾਰਾਂ ਨੂੰ 1 ਲੱਖ ਰੁਪਏ 18 ਮਹੀਨਿਆਂ ਵਿੱਚ ਤੱਕ ਜਮਾਂਦਰੂ ਮੁਕਤ ਕਰਜ਼ੇ ਦੀ ਸਹੂਲਤ ਉਪਲਬਧ ਹੋਵੇਗੀ। ਇਸ ਤੋਂ ਬਾਅਦ ਉੱਨਤ ਹੁਨਰ ਲਈ 15 ਦਿਨਾਂ ਦੀ ਸਿਖਲਾਈ ਦਿੱਤੀ ਜਾਵੇਗੀ। ਇਸ ਵਿੱਚ ਵੀ 500 ਰੁਪਏ ਰੋਜ਼ਾਨਾ ਸਿਖਲਾਈ ਭੱਤਾ ਦਿੱਤਾ ਜਾਵੇਗਾ। ਦੂਜੀ ਕਿਸ਼ਤ ਵਜੋਂ ਯੋਗ ਬਿਨੈਕਾਰਾਂ ਨੂੰ 2 ਲੱਖ ਰੁਪਏ 30 ਮਹੀਨਿਆਂ ਲਈ ਦਾ ਕਰਜ਼ਾ ਦਿੱਤਾ ਜਾ ਸਕਦਾ ਹੈ। ਇਸ ਦੇ ਨਾਲ ਹੀ 15,000 ਰੁਪਏ ਇੱਕ ਟੂਲ ਕਿੱਟ ਵੀ ਦਿੱਤੀ ਜਾਵੇਗੀ। ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਦੇ ਤਹਿਤ ਇੱਕ ਪਰਿਵਾਰ ਵਿੱਚੋਂ ਸਿਰਫ ਇੱਕ ਮੈਂਬਰ ਹੀ ਹੁਨਰ ਯੋਜਨਾ ਦਾ ਲਾਭ ਲੈ ਸਕੇਗਾ। ਲਾਭਪਾਤਰੀਆਂ ਦੀ ਘੱਟੋ ਘੱਟ ਉਮਰ 18 ਸਾਲ ਹੋਣੀ ਚਾਹੀਦੀ ਹੈ। ਵਰਕਸ਼ਾਪ ਵਿੱਚ ਜ਼ਿਲ੍ਹਾ ਜਨਰਲ ਸਕੱਤਰ ਕਤੇਂਦੂ ਸ਼ਰਮਾ, ਸਰਦਾਰ ਨਰਿੰਦਰ ਸਿੰਘ ਮੱਲੀ, ਗੁਰਦੀਪ ਸਿੰਘ ਗੋਸ਼ਾ, ਸਤਿੰਦਰ ਸਿੰਘ ਤਾਜਪੁਰੀਆ, ਪ੍ਰੇਮ ਮਿੱਤਲ, ਡਾਕਟਰ ਡੀਪੀ ਖੋਸਲਾ, ਜ਼ਿਲ੍ਹਾ ਮੀਤ ਪ੍ਰਧਾਨ ਮਹੇਸ਼ ਸ਼ਰਮਾ, ਜਸ਼ਪਾਲ ਜਨੋਤਰਾ, ਡਾਕਟਰ ਨਿਰਮਲ ਨਈਅਰ, ਮਨੀਸ਼ ਚੋਪੜਾ, ਸੁਮਨ ਵਰਮਾ, ਡਾਕਟਰ ਹਰਸ਼ ਸ਼ਰਮਾ, ਪੰਕਜ ਜੈਨ, ਲੱਕੀ ਸ਼ਰਮਾ, ਜ਼ਿਲ੍ਹਾ ਸਕੱਤਰ ਨਵਲ ਜੈਨ, ਸਤਨਾਮ ਸਿੰਘ ਸੇਠੀ, ਧਰਮਿੰਦਰ ਸ਼ਰਮਾ, ਮਿੰਨੀ ਜੈਨ, ਸੁਨੀਲ ਮਾਫਿਕ, ਸੁਮਿਤ ਟੰਡਨ, ਅਮਿਤ ਡੋਗਰਾ, ਸਹਿ ਖਜ਼ਾਨਚੀ ਅਤੁਲ ਜੈਨ, ਪ੍ਰੈਸ ਸਕੱਤਰ ਸਤੀਸ਼ ਕੁਮਾਰ, social media incharge doctor Rajan Pandey, ਦਫ਼ਤਰ ਸਕੱਤਰ ਪ੍ਰਵੀਨ ਸ਼ਰਮਾ, ਅਰੁਣ ਕੁਮਰਾ, ਨਰੇਸ਼ ਅਰੋੜਾ, ਲਲਿਤ ਗਰਗ, ਬੁਲਾਰੇ ਸੁਮਿਤ ਮਲਹੋਤਰਾ, ਸੁਰਿੰਦਰ ਕੌਸ਼ਲ, ਵਰਿੰਦਰ ਸਹਿਗਲ, ਸਾਬਰ ਹੁਸੈਨ, ਅਰੁਣ ਕੁਮਰਾ, ਸਾਬਕਾ ਕੌਂਸਲਰ ਜਸ਼ਪਾਲ ਚੌਧਰੀ, ਇੰਦਰ ਅਗਰਵਾਲ, ਵਿਪਿਨ ਵਿਨਾਇਕ, ਯੁਵਾ ਮੋਰਚਾ ਦੇ ਮੁਖੀ ਰਵੀ ਬੱਤਰਾ, ਮਹਿਲਾ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਸ਼ੀਨੂ ਚੁੱਗ, ਬੀਸੀ ਮੋਰਚਾ ਦੇ ਪ੍ਰਧਾਨ ਜਸਵਿੰਦਰ ਸਿੰਘ ਸੱਗੂ, ਕਿਸਾਨ ਮੋਰਚਾ ਦੇ ਪ੍ਰਧਾਨ ਸੁਖਦੇਵ ਸਿੰਘ ਗਿੱਲ, ਪ੍ਰਵਾਸੀ ਮੋਰਚਾ ਦੇ ਪ੍ਰਧਾਨ ਰਾਜਕੁਮਾਰ ਭਾਰਦਵਾਜ, ਘੱਟ ਗਿਣਤੀ ਮੋਰਚਾ ਦੇ ਪ੍ਰਧਾਨ ਅਨਵਰ ਹੁਸੈਨ, ਨਿਰਮਲ ਸਿੰਘ ਐਸਐਸ, ਮਹਿਲਾ ਮੋਰਚਾ ਜਨਰਲ ਸਕੱਤਰ ਸੀਮਾ ਸ਼ਰਮਾ, ਜੋਤੀ ਸ਼੍ਰੀਵਾਸਤਵ, ਸੰਤੋਸ਼ ਅਰੋੜਾ, ਸੰਤੋਸ਼ ਵਰਮਾ, ਰੁਪਿੰਦਰ ਕੌਰ ਮੋਂਗਾ, ਪੱਲਵੀ ਵਿਨਾਇਕ, ਸੰਤੋਸ਼ ਵਿਜ, ਟ੍ਰੇਡ ਸੈੱਲ ਮੁਖੀ ਹਰਕੇਸ਼ ਮਿੱਤਲ, ਲੀਗਲ ਸੈੱਲ ਮੁਖੀ ਕੇਜੀ ਸ਼ਰਮਾ, ਕਲਚਰਲ ਸੈੱਲ ਮੁਖੀ ਅਨਿਲ ਮਿੱਤਲ, ਸੀਨੀਅਰ ਸਿਟੀਜ਼ਨ ਸੈੱਲ ਮੁਖੀ ਵਿਨੋਦ ਕਾਲੀਆ, ਅਸ਼ਵਨੀ ਮਰਵਾਹਾ, ਮੰਡਲ ਮੁਖੀ ਮੰਨੂ ਅਰੋੜਾ, ਪ੍ਰਮੋਦ ਕੁਮਾਰ, ਅੰਕੁਰ ਵਰਮਾ, ਹਰਬੰਸ ਸਲੂਜਾ, ਆਸ਼ੀਸ਼ ਗੁਪਤਾ, ਅਮਿਤ ਰਾਏ, ਕੇਸ਼ਵ ਗੁਪਤਾ, ਦੀਪਕ ਡਡਵਾਲ, ਰਾਜੀਵ ਸ਼ਰਮਾ, ਹਿਮਾਂਸ਼ੂ ਕਾਲੜਾ, ਗੌਰਵ ਅਰੋੜਾ, ਅਮਿਤ ਸ਼ਰਮਾ, ਸੁਰੇਸ਼ ਅਗਰਵਾਲ, ਗੁਰਵਿੰਦਰ ਸਿੰਘ ਭਮਰਾ, ਅਮਿਤ ਮਿੱਤਲ, ਸੰਦੀਪ ਵਧਵਾ, ਕੇਵਲ ਡੋਗਰਾ, ਬਲਵਿੰਦਰ ਸ਼ਰਮਾ, ਪ੍ਰਗਟ ਸਿੰਘ, ਜੋਗੇਸ਼ ਸ਼ਰਮਾ, ਡਾਕਟਰ ਅਰਜੁਨ ਰਾਵਤ, ਕੇਵਲ ਡੋਗਰਾ, ਬਲਵਿੰਦਰ ਸਿਆਲ, ਬਲਵਿੰਦਰ ਸਿੰਘ ਬਿੰਦਰ, ਅਸ਼ੋਕ ਰਾਣਾ, ਡਾਕਟਰ ਪਰਮਜੀਤ ਸਿੰਘ ਆਦਿ ਭਾਜਪਾ ਵਰਕਰ ਸ਼ਾਮਲ ਸਨ।